ਐਲਾਨਿਆ ਗਿਆ। ਤਾਂ ਸਾਡੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।
ਅੱਜ ਉਮੀਦਵਾਰ ਜਿਹੜਾ ਵਾ ਚੁਣਿਆ ਗਿਆ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰਿਆਂ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ, ਮੈਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਮੁੱਚੀ ਸਾਡੀ ਟੀਮ, ਸਮੁੱਚੀ ਲੀਡਰਸ਼ਿਪ ਉਹਨਾਂ ਦਾ ਧੰਨਵਾਦ ਕਰਦੀ ਆ ਕਿ ਜਿਹੜਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਇੱਥੋਂ ਜਿਹੜਾ ਆ ਉਹ ਐਜ਼ ਅ ਕੈਂਡੀਡੇਟ ਜਿਹੜੀ ਜਿਮਨੀ ਚੋਣ ਉਹਦੇ ਬਾਰੇ ਉਹ ਇੱਥੇ ਉਹ ਜ਼ਿਕਰ ਕਰਕੇ ਗਏ ਆ। ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਕਿ ਉਹਨਾਂ ਨੇ ਵੀ ਮੇਰੇ ਤੇ ਵਿਸ਼ਵਾਸ ਜਿਹੜਾ ਆ ਉਹ ਪ੍ਰਗਟ ਕੀਤਾ।
ਹਰਮੀਤ ਜੀ, ਕਿਹੜੇ-ਕਿਹੜੇ ਮੁੱਦੇ ਜਿਹੜੇ ਨੇ ਰਹਿਣਗੇ ਜਨਤਾ ਦੀ ਕਚਹਿਰੀ ਦੇ ਵਿੱਚ ਜਾਣ ਦੇ ਲਈ?
ਦੇਖੋ, ਜਿਹੜੇ ਮੁੱਦੇ ਹਮੇਸ਼ਾ ਇਲੈਕਸ਼ਨ ਦਾ, ਹਰ ਇੱਕ ਇਲੈਕਸ਼ਨ ਦਾ ਇੱਕ ਵੱਖਰਾ ਮੁੱਦਾ ਹੁੰਦਾ। ਹਰ ਇੱਕ ਇਲੈਕਸ਼ਨ ਜਦੋਂ ਆਉਂਦੀ ਆ 5 ਸਾਲ ਬਾਅਦ, ਉਹਦਾ ਇਲੈਕਸ਼ਨ ਦਾ ਜੋ ਇਲਾਕੇ ਦੀ ਜੋ ਬੁਨਿਆਦੀ ਢਾਂਚਾ ਹੁੰਦਾ ਆ ਜਾਂ ਇਲਾਕੇ ਦੀਆਂ ਕੋਈ ਮੰਗਾਂ ਹੁੰਦੀਆਂ, ਡਿਮਾਂਡਸ ਹੁੰਦੀਆਂ, ਜਿਵੇਂ ਅੱਜ ਮਾਨ ਸਾਹਿਬ ਵੀ, ਸੀਐਮ ਸਾਹਿਬ ਵੀ ਗੱਲ ਕਰਕੇ ਗਏ ਵੀ ਇੱਥੇ ਕਾਲਜ ਵੀ ਬਣਾਵਾਂਗੇ ਬੱਚੀਆਂ ਦਾ, ਇੱਥੇ ਹੋਰ ਵੀ ਕੋਈ ਕੰਮ ਕਰਾਂਗੇ। ਔਰ ਇੱਥੇ ਬਸ ਨਹੀਂ, ਮੇਰੇ ਅੱਜ ਦੇ ਇਲੈਕਸ਼ਨ ਅੱਜ ਡਿਕਲੇਅਰ ਹੋਇਆ, ਇਹ ਅੱਜ ਇੱਕ ਮਹੀਨਾ ਹੋ ਗਿਆ, ਟੈਲੀਫੋਨ ਤੇ ਮਾਨ ਸਾਹਿਬ ਨੇ ਮੈਨੂੰ ਇੱਕੋ ਗੱਲ ਕਹੀ ਵੀ ਤੁਹਾਨੂੰ ਆਉਣ ਦੀ ਇੱਥੇ ਚੰਡੀਗੜ੍ਹ ਲੋੜ ਨਹੀਂ, ਤੁਸੀਂ ਇੱਥੇ ਦੱਸੀ ਚੱਲੋ। ਔਰ ਮੈਂ ਉਹਦੇ ਤਹਿਤ ਦੱਸਣਾ ਚਾਹੁੰਦਾ ਕਿ ਤਰਨਤਾਰਨ ਦੇ ਵਿੱਚ ਮਿਊਨਿਸਪਲ ਕਮੇਟੀ ਦੇ ਵਿੱਚ 35 ਕਰੋੜ ਰੁਪਏ ਤੋਂ ਪਲੱਸ ਜਿਹੜਾ ਆ ਉਹ ਤਰਨਤਾਰਨ ਸ਼ਹਿਰ ਦੀ ਡਿਵੈਲਪਮੈਂਟ ਲਈ ਆਇਆ। ਇੱਥੇ ਹੀ ਬਸ ਨਹੀਂ, 30 ਕਰੋੜ ਰੁਪਈਆ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੇ ਪੰਚਾਇਤਾਂ ਦੇ ਵਿੱਚ ਕੰਮ ਕਰਨ ਵਾਲੇ ਉਹ ਵੀ, ਔਰ 55, 54 ਕਰੋੜ ਰੁਪਈਆ ਜਿਹੜੀਆਂ ਰੋਡਸ ਦੀ ਵਾਈਡਨਿੰਗ ਹੋਣੀ ਆ, ਰੋਡਸ ਦਾ ਇਨਫਰਾਸਟ੍ਰਕਚਰ ਬਣਨਾ ਆ, ਰੋਡਸ ਦੀਆਂ ਨਵੇਂ ਸਿਰਿਓਂ ਬਣਨੀਆਂ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਹੈਲਥ ਸੈਂਟਰ ਬਣਨੇ ਆ, ਸਟੇਡੀਅਮ ਬਣਨੇ ਆ, ਇਹ ਸਾਰੀਆਂ ਚੀਜ਼ਾਂ ਸਮੇਂ ਦੀ ਲੋੜ ਆ। ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਅੱਜ ਮੁੱਖ ਮੰਤਰੀ ਸਾਹਿਬ ਨੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅੱਜ ਤਰਨਤਾਰਨ ਅਸੈਂਬਲੀ ਹਲਕੇ ਦੇ ਵਿੱਚ ਉਹ ਪ੍ਰੋਵਾਈਡ ਕੀਤੀਆਂ ਨੇ। ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ।
ਜੇ ਗੱਲ ਕਰੀਏ 10 ਲੱਖ ਬੀਮੇ ਦੀ, ਤਾਂ 10 ਲੱਖ ਬੀਮੇ ਦੀ ਜਿਹੜੀ ਯੋਜਨਾ ਤਿਆਰ ਕੀਤੀ ਗਈ ਆ, ਉਹ ਵੀ ਅੱਜ ਉਹਦਾ ਪਹਿਲ ਵੀ ਜਿਹੜੀ ਆ ਤਰਨਤਾਰਨ ਜ਼ਿਲ੍ਹੇ ਤੋਂ ਹੀ ਕੀਤੀ ਗਈ ਹੈ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਆ ਮੰਨੀ ਜਾਂਦੀ ਆ।
ਦੇਖੋ, ਇਸ ਗੱਲੋਂ ਵੀ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਤਰਨਤਾਰਨ ਦੇ ਵਿੱਚ ਦੋ ਤਿੰਨ ਜਿਹੜੇ ਪ੍ਰੋਜੈਕਟ ਨੇ ਉਹ ਪਹਿਲਾਂ ਹੀ ਉਹਨਾਂ ਨੇ ਸ਼ੁਰੂ ਕਰਤੇ ਆ। ਔਰ ਦੇਖੋ, ਆਮ ਘਰਾਂ ਦਾ ਕੋਈ ਵੀ ਬਿਮਾਰੀ ਹੁੰਦੀ ਆ ਜਾਂ ਕੋਈ ਪ੍ਰੋਬਲਮ ਹੁੰਦੀ ਆ, ਚਲੋ ਆਪਾਂ ਸਰਬੱਤ ਦੇ ਭਲੇ ਦੀ ਗੱਲ ਅਰਦਾਸ ਕਰਦੇ ਆ, ਤੰਦਰੁਸਤੀ ਮੰਗਦੇ ਆ, ਪਰਿਵਾਰ ਦੀ ਤੰਦਰੁਸਤੀ ਮੰਗਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਇਹਦੇ ਤਹਿਤ ਫੇਰ ਵੀ ਕਿਤੇ ਨਾ ਕਿਤੇ ਪਰਿਵਾਰ, ਕਿਉਂਕਿ ਇਹ ਦੁਨਿਆਵੀ ਦੁਨੀਆ 'ਚ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਜਾਂਦੀ ਆ, ਉਹਦੇ ਤਹਿਤ ਮੁੱਖ ਮੰਤਰੀ ਸਾਹਿਬ ਨੇ ਤਰਨ ਤਾਰਨ ਤੋਂ, ਉਹ ਵੀ ਤਰਨ ਤਾਰਨ ਕਿਉਂਕਿ ਮਹਾਰਾਜ ਦੀ ਵਸਾਈ ਹੋਈ ਨਗਰੀ ਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਆ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਉਹਨਾਂ ਦੀ ਵਸਾਈ ਹੋਈ ਨਗਰੀ ਆ, ਉੱਥੋਂ ਹੀ ਉਹ ਬੀਮਾ ਯੋਜਨਾ ਜਿਹੜੀ 10 ਲੱਖ ਦੀ ਸ਼ੁਰੂਆਤ ਹੋਈ ਆ। ਔਰ ਮੈਂ ਸਮਝਦਾ ਇਹ ਇੱਕ ਇਤਿਹਾਸਕ ਫੈਸਲਾ ਸੀਗਾ, ਇਹ ਇੱਕ ਗਰੀਬ ਦੇ ਨਾਲ ਜੁੜਿਆ ਇੱਕ ਫੈਸਲਾ ਸੀ। ਔਰ ਦੂਸਰੀ ਦੇਖੋ, ਆਮ ਤੌਰ ਤੇ ਪਿੰਡਾਂ 'ਚ ਕੀ ਗੱਲ ਹੁੰਦੀ ਆ ਕਿ ਜਿਹੜੀ ਲਾਲ ਲਕੀਰ ਦੇ ਅੰਦਰ ਜਿਹੜੀ ਜ਼ਮੀਨ ਹੁੰਦੀ ਆ, ਉਹਦੇ ਤਹਿਤ ਬਹੁਤ ਲੜਾਈਆਂ ਝਗੜੇ, ਕਿਉਂਕਿ ਜਿਹੜੀ ਵੀ ਕੋਈ ਸਰਕਾਰ ਆਉਂਦੀ ਸੀ, ਕਿਉਂਕਿ ਸਰਕਾਰ ਬਦਲਣ ਦੇ ਨਾਲ ਹੀ ਉਹ ਜ਼ਮੀਨ ਜਿਹੜੀ ਆ ਉੱਥੇ ਕਬਜ਼ਾ, ਇੱਕ ਦੂਜੇ ਦਾ ਕਬਜ਼ਾ ਸ਼ੁਰੂ ਹੋ ਜਾਂਦਾ ਸੀ। ਉਹਦੇ ਤਹਿਤ ਵੀ ਜਿਹੜੀ ਮਾਲਕੀ ਦੇ ਹੱਕ ਜਿਹੜੇ ਆ, ਉਹ ਜਿਹੜਾ ਇਨਸਾਨ ਉੱਥੇ ਰਹਿ ਰਿਹਾ ਉਹਨੂੰ ਮਾਲਕੀ ਦੇ ਹੱਕ ਦਿੱਤੇ ਗਏ ਆ, ਉਹਨੂੰ ਰਜਿਸਟਰੀਆਂ ਹੋਣਗੀਆਂ, ਉਹਦੇ ਤੇ ਉਹ ਲੋਨ ਲੈ ਸਕਦਾ, ਉਹਦੇ ਤੇ ਉਹ ਆਪਣੇ ਬੱਚੇ ਲਈ ਪੜ੍ਹਾਈ ਦਾ ਲੋਨ ਲੈ ਸਕਦਾ, ਆਪਣੇ ਮਕਾਨ ਦੀ ਉਸਾਰੀ ਲਈ ਲੋਨ ਲੈ ਸਕਦਾ, ਉਹਨੂੰ ਵੇਚਣ ਦੇ ਵੀ ਹੱਕ ਹਕੂਕ ਆ। ਸੋ ਵੇਖੋ, ਇਹ ਇਹੋ ਜਿਹੇ ਫੈਸਲੇ ਆਮ ਆਦਮੀ ਪਾਰਟੀ ਨੇ ਲਏ ਨੇ, ਕੋਈ ਛੋਟੀ ਗੱਲ ਨਹੀਂ। ਮੈਂ ਸਮਝਦਾ ਬੜੇ ਇਤਿਹਾਸਕ ਫੈਸਲੇ ਨੇ। ਇਹਦੇ ਉਪਰੰਤ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਣਗੇ, ਉਹ ਵੀ ਜਿਹੜੇ ਆ ਉਹ ਹੋਣਗੇ।
ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਵੱਲੋਂ ਵੀ ਉਮੀਦਵਾਰ ਜਿਹੜਾ ਵਾ ਐਲਾਨਿਆ ਗਿਆ। ਜੇ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ, ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਐਲਾਨਿਆ ਗਿਆ ਵਾ। ਤਾਂ ਅੱਜ ਤੁਸੀਂ ਸਟੇਜ ਦੇ ਉੱਪਰ ਗਰਜਦੇ ਨਜ਼ਰ ਆਏ ਤੇ ਨਾਲ ਹੀ ਫੋਨ ਦੀ ਗੱਲ ਕੀਤੀ ਕਿ ਜੇ ਫੋਨ ਕਿਸੇ ਦਾ ਵੀ ਆਇਆ ਤਾਂ ਬਾਰਡਰ ਤੋਂ ਪਾਰ ਭੇਜਿਆ ਜਾਵੇਗਾ। ਕੀ ਉਹ ਫੋਨ ਦਾ ਮਕਸਦ ਕੀ ਸੀ ਉਹ ਕਹਿਣ ਦਾ?
ਦੇਖੋ, ਇਹ ਤੁਸੀਂ ਮੈਨੂੰ ਨਾ ਪੁੱਛੋ, ਤੁਸੀਂ ਇਹ ਸਾਰੇ ਹੀ ਜਾਣਦੇ ਜੇ, ਮੀਡੀਆ ਵੀ ਜਾਣਦਾ ਆ, ਕਿਉਂਕਿ ਇੱਥੇ ਜਿਹਨਾਂ ਅਕਾਲੀ ਦਲ ਦੀ ਜਿਨ੍ਹਾਂ ਨੇ ਟਿਕਟ ਅਨਾਉਂਸਮੈਂਟ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਹੜੀ ਕਰਕੇ ਗਏ, ਮੇਰਾ ਖਿਆਲ ਆ ਉਹਨਾਂ ਨੂੰ ਆਪ ਨੂੰ ਨਹੀਂ ਸੀ ਪਤਾ ਕਿ ਇਹ ਟਿਕਟ ਮੈਂ ਦੇਣ ਕਿਹਨੂੰ ਜਾ ਰਿਹਾ। ਔਰ ਦੇਖੋ, ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪਹਿਲਾਂ ਤੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਬੜਾ ਜਿਹੜਾ ਇਨਸਾਨ ਦੀ ਕੁਰਬਾਨੀ ਆ, ਜਿਹੜੇ ਪਰਿਵਾਰ ਦੀ ਕੁਰਬਾਨੀ ਆ, ਜਿਹੜੇ ਪਰਿਵਾਰ ਨੇ ਤਸ਼ੱਦਦ ਸਹਿਆ, ਜਿਹੜੇ ਪਰਿਵਾਰ ਨੇ ਪੰਜਾਬ ਤੇ ਪੰਜਾਬੀਆਂ ਲਈ ਯੋਗਦਾਨ ਪਾਇਆ, ਉਹਨੂੰ ਟਿਕਟਾਂ ਦੇਵਾਂਗੇ। ਤੇ ਕੀ ਗੱਲ, ਅੱਜ ਤਰਨਤਾਰਨ ਸਾਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਕੈਂਡੀਡੇਟ ਨਹੀਂ ਲੱਭਾ ਔਰ ਚੁੱਕ ਕੇ ਮਜੀਠੇ ਹਲਕੇ ਚੋਂ ਬੀਬੀ ਜੀ ਨੂੰ ਕੈਂਡੀਡੇਟ ਡਿਕਲੇਅਰ ਕੀਤਾ। ਠੀਕ ਹੈ, ਉਹਨਾਂ ਦਾ ਹੱਕ ਆ, ਉਹ ਲੜਨਗੇ, ਚੋਣ ਲੜਨ, ਜੀ ਸਦਕੇ ਲੜਨ, ਪਰ ਇਹ ਦੱਸ ਦੇਣ ਵੀ ਪਹਿਲਾਂ ਕੀ ਕੀਤਾ, ਹੁਣ ਕੀ ਕਰਨ ਡਏ ਆ ਤੇ ਗਾਂਹ ਕੀ ਕਰਨਗੇ। ਸੋ ਇਸ ਕਰਕੇ ਨਿਰੇ ਫੋਨਾਂ ਦੇ ਨਾਲ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ, ਗਰਾਊਂਡ ਲੈਵਲ ਨਾਲ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ, ਜਨਤਾ 'ਚ ਜਾਣਾ ਪੈਂਦਾ ਤੇ ਫੇਰ ਜਾ ਕੇ ਲੋਕਾਂ ਦੇ ਵਿਸ਼ਵਾਸ ਜਿਹੜਾ ਆ ਉਹ ਤਾਂ ਮਿਲਦਾ।
ਹਰਮੀਤ ਜੀ, ਤੁਸੀਂ ਫੋਨ ਦੀ ਗੱਲ ਕੀਤੀ, ਕਿਸੇ ਆਪਣੇ ਵਰਕਰ ਨੂੰ ਜਾਂ ਕਿਸੇ ਸਰਪੰਚ ਨੂੰ ਕਿਸੇ ਦਾ ਫੋਨ ਆਇਆ ਜਾਂ ਧਮਕੀ ਮਿਲੀ ਆ?
ਬਿਲਕੁਲ ਜੀ, ਔਰ ਇਹ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਵੀ ਪਤਾ ਆ, ਲੋਕਾਂ ਨੂੰ ਵੀ ਪਤਾ ਕਿ ਇਹ ਜਿਹੜੀ ਕੋਈ ਇਹ ਗੈਂਗਸਟਰ ਦਾ ਜਾਂ ਜਿਹੜੇ ਮਾੜੇ ਐਲੀਮੈਂਟ ਦਾ ਉਹ ਫੋਨ ਇਹਨਾਂ ਨੂੰ ਆਉਂਦਾ ਜੀ, ਵੋਟਾਂ ਬੀਬੀ ਜੀ ਨੂੰ ਪਾ ਦਿਓ। ਉਹਦਾ ਕੀ ਕਾਰਨ ਆ? ਕੀ ਗੱਲ ਬੀਬੀ ਜੀ ਇਹ ਇਸ ਕੈਪੇਬਿਲਿਟੀ ਨਹੀਂ ਹੈਗੀ ਕਿ ਇੱਥੇ ਅਕਾਲੀ ਦਲ ਕੋਲ ਇੰਨੀ ਕੈਪੇਬਿਲਿਟੀ ਨਹੀਂ ਹੈਗੀ ਕਿ ਅਕਾਲੀ ਦਲ ਦੀ ਵੋਟ ਬੈਂਕ ਜਿਹੜੀ ਲੈ ਸਕਣ? ਇਹ ਡਰਾਉਣ ਦੀ, ਧਮਕਾਉਣ ਦੀ ਸਿਆਸਤ ਛੱਡ ਦੇਣ। ਮੈਂ ਤੁਹਾਡੇ ਜ਼ਰੀਏ ਵੀ ਇਹ ਗੱਲ ਕਰਦਾ, ਸਟੇਜ ਤੇ ਵੀ ਇਹ ਗੱਲ ਕੀਤੀ ਸੀ, ਜਿਹੜੇ ਇਨਸਾਨ ਨੇ ਸਾਡੇ ਵਰਕਰ ਤੇ ਕੋਈ ਆਂਚ ਵੀ ਆ ਗਈ, ਉਹਦਾ ਖਮਿਆਜ਼ਾ ਉਹਨੂੰ ਭੁਗਤਣਾ ਪਊਗਾ। ਮੈਂ ਠੋਕ ਵਜਾ ਕੇ ਗੱਲ ਕਹਿੰਦਾ ਔਰ ਮੈਂ ਇਹ ਕੋਈ ਐਵੇਂ ਨਹੀਂ, ਕੋਈ ਫੋਕੀ ਬੜਕ ਨਹੀਂ ਮੈਂ ਮਾਰਨ ਡਿਆ। ਮੈਂ ਇੱਕ ਬੜੀ ਸਾਫ਼ ਲਫ਼ਜ਼ਾਂ 'ਚ ਗੱਲ ਕਰਦਾ, ਜਿਹੜਾ ਇਨਸਾਨ ਆਪਣੀ ਰਾਜਨੀਤੀ ਕਰਨ, ਵੋਟਾਂ ਲੈਣ, ਪ੍ਰੇਮ ਭਾਵਨਾ ਨਾਲ ਲੈਣ, ਪਰ ਜਿਹੜਾ ਇਨਸਾਨ ਕੋਈ ਗਲਤ ਤਰੀਕੇ ਨਾਲ ਵੋਟਾਂ ਨੂੰ ਲੈਣ ਦੀ ਕੋਸ਼ਿਸ਼ ਕਰੂਗਾ, ਉਹਦੇ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਆ।
ਸਰਦਾਰ ਹਰਮੀਤ ਸਿੰਘ ਸੰਧੂ ਹੁਣਾਂ ਨੂੰ ਜਿਹੜਾ ਵਾ ਜਿਮਨੀ ਚੋਣਾਂ ਦੇ ਲਈ ਉਮੀਦਵਾਰ ਐਲਾਨਿਆ ਗਿਆ, ਤਾਂ ਸਾਡੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।
ਅੱਜ ਉਮੀਦਵਾਰ ਜਿਹੜਾ ਵਾ ਚੁਣਿਆ ਗਿਆ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰਿਆਂ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ, ਮੈਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਮੁੱਚੀ ਸਾਡੀ ਟੀਮ, ਸਮੁੱਚੀ ਲੀਡਰਸ਼ਿਪ ਉਹਨਾਂ ਦਾ ਧੰਨਵਾਦ ਕਰਦੀ ਆ ਕਿ ਜਿਹੜਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਇੱਥੋਂ ਜਿਹੜਾ ਆ ਉਹ ਐਜ਼ ਅ ਕੈਂਡੀਡੇਟ ਜਿਹੜੀ ਜਿਮਨੀ ਚੋਣ ਉਹਦੇ ਬਾਰੇ ਉਹ ਇੱਥੇ ਉਹ ਜ਼ਿਕਰ ਕਰਕੇ ਗਏ ਆ। ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਕਿ ਉਹਨਾਂ ਨੇ ਵੀ ਮੇਰੇ ਤੇ ਵਿਸ਼ਵਾਸ ਜਿਹੜਾ ਆ ਉਹ ਪ੍ਰਗਟ ਕੀਤਾ।
ਹਰਮੀਤ ਜੀ, ਕਿਹੜੇ-ਕਿਹੜੇ ਮੁੱਦੇ ਜਿਹੜੇ ਨੇ ਰਹਿਣਗੇ ਜਨਤਾ ਦੀ ਕਚਹਿਰੀ ਦੇ ਵਿੱਚ ਜਾਣ ਦੇ ਲਈ?
ਦੇਖੋ, ਜਿਹੜੇ ਮੁੱਦੇ ਹਮੇਸ਼ਾ ਇਲੈਕਸ਼ਨ ਦਾ, ਹਰ ਇੱਕ ਇਲੈਕਸ਼ਨ ਦਾ ਇੱਕ ਵੱਖਰਾ ਮੁੱਦਾ ਹੁੰਦਾ। ਹਰ ਇੱਕ ਇਲੈਕਸ਼ਨ ਜਦੋਂ ਆਉਂਦੀ ਆ 5 ਸਾਲ ਬਾਅਦ, ਉਹਦਾ ਇਲੈਕਸ਼ਨ ਦਾ ਜੋ ਇਲਾਕੇ ਦੀ ਜੋ ਬੁਨਿਆਦੀ ਢਾਂਚਾ ਹੁੰਦਾ ਆ ਜਾਂ ਇਲਾਕੇ ਦੀਆਂ ਕੋਈ ਮੰਗਾਂ ਹੁੰਦੀਆਂ, ਡਿਮਾਂਡਸ ਹੁੰਦੀਆਂ, ਜਿਵੇਂ ਅੱਜ ਮਾਨ ਸਾਹਿਬ ਵੀ, ਸੀਐਮ ਸਾਹਿਬ ਵੀ ਗੱਲ ਕਰਕੇ ਗਏ ਵੀ ਇੱਥੇ ਕਾਲਜ ਵੀ ਬਣਾਵਾਂਗੇ ਬੱਚੀਆਂ ਦਾ, ਇੱਥੇ ਹੋਰ ਵੀ ਕੋਈ ਕੰਮ ਕਰਾਂਗੇ। ਔਰ ਇੱਥੇ ਬਸ ਨਹੀਂ, ਮੇਰੇ ਅੱਜ ਦੇ ਇਲੈਕਸ਼ਨ ਅੱਜ ਡਿਕਲੇਅਰ ਹੋਇਆ, ਇਹ ਅੱਜ ਇੱਕ ਮਹੀਨਾ ਹੋ ਗਿਆ, ਟੈਲੀਫੋਨ ਤੇ ਮਾਨ ਸਾਹਿਬ ਨੇ ਮੈਨੂੰ ਇੱਕੋ ਗੱਲ ਕਹੀ ਵੀ ਤੁਹਾਨੂੰ ਆਉਣ ਦੀ ਇੱਥੇ ਚੰਡੀਗੜ੍ਹ ਲੋੜ ਨਹੀਂ, ਤੁਸੀਂ ਇੱਥੇ ਦੱਸੀ ਚੱਲੋ। ਔਰ ਮੈਂ ਉਹਦੇ ਤਹਿਤ ਦੱਸਣਾ ਚਾਹੁੰਦਾ ਕਿ ਤਰਨਤਾਰਨ ਦੇ ਵਿੱਚ ਮਿਊਨਿਸਪਲ ਕਮੇਟੀ ਦੇ ਵਿੱਚ 35 ਕਰੋੜ ਰੁਪਏ ਤੋਂ ਪਲੱਸ ਜਿਹੜਾ ਆ ਉਹ ਤਰਨਤਾਰਨ ਸ਼ਹਿਰ ਦੀ ਡਿਵੈਲਪਮੈਂਟ ਲਈ ਆਇਆ। ਇੱਥੇ ਹੀ ਬਸ ਨਹੀਂ, 30 ਕਰੋੜ ਰੁਪਈਆ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੇ ਪੰਚਾਇਤਾਂ ਦੇ ਵਿੱਚ ਕੰਮ ਕਰਨ ਵਾਲੇ ਉਹ ਵੀ, ਔਰ 55, 54 ਕਰੋੜ ਰੁਪਈਆ ਜਿਹੜੀਆਂ ਰੋਡਸ ਦੀ ਵਾਈਡਨਿੰਗ ਹੋਣੀ ਆ, ਰੋਡਸ ਦਾ ਇਨਫਰਾਸਟ੍ਰਕਚਰ ਬਣਨਾ ਆ, ਰੋਡਸ ਦੀਆਂ ਨਵੇਂ ਸਿਰਿਓਂ ਬਣਨੀਆਂ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਹੈਲਥ ਸੈਂਟਰ ਬਣਨੇ ਆ, ਸਟੇਡੀਅਮ ਬਣਨੇ ਆ, ਇਹ ਸਾਰੀਆਂ ਚੀਜ਼ਾਂ ਸਮੇਂ ਦੀ ਲੋੜ ਆ। ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਅੱਜ ਮੁੱਖ ਮੰਤਰੀ ਸਾਹਿਬ ਨੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅੱਜ ਤਰਨਤਾਰਨ ਅਸੈਂਬਲੀ ਹਲਕੇ ਦੇ ਵਿੱਚ ਉਹ ਪ੍ਰੋਵਾਈਡ ਕੀਤੀਆਂ ਨੇ। ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ।
ਜੇ ਗੱਲ ਕਰੀਏ 10 ਲੱਖ ਬੀਮੇ ਦੀ, ਤਾਂ 10 ਲੱਖ ਬੀਮੇ ਦੀ ਜਿਹੜੀ ਯੋਜਨਾ ਤਿਆਰ ਕੀਤੀ ਗਈ ਆ, ਉਹ ਵੀ ਅੱਜ ਉਹਦਾ ਪਹਿਲ ਵੀ ਜਿਹੜੀ ਆ ਤਰਨਤਾਰਨ ਜ਼ਿਲ੍ਹੇ ਤੋਂ ਹੀ ਕੀਤੀ ਗਈ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਆ ਮੰਨੀ ਜਾਂਦੀ ਆ।
ਦੇਖੋ, ਇਸ ਗੱਲੋਂ ਵੀ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਤਰਨਤਾਰਨ ਦੇ ਵਿੱਚ ਦੋ ਤਿੰਨ ਜਿਹੜੇ ਪ੍ਰੋਜੈਕਟ ਨੇ ਉਹ ਪਹਿਲਾਂ ਹੀ ਉਹਨਾਂ ਨੇ ਸ਼ੁਰੂ ਕਰਤੇ ਆ। ਔਰ ਦੇਖੋ, ਆਮ ਘਰਾਂ ਦਾ ਕੋਈ ਵੀ ਬਿਮਾਰੀ ਹੁੰਦੀ ਆ ਜਾਂ ਕੋਈ ਪ੍ਰੋਬਲਮ ਹੁੰਦੀ ਆ, ਚਲੋ ਆਪਾਂ ਸਰਬੱਤ ਦੇ ਭਲੇ ਦੀ ਗੱਲ ਅਰਦਾਸ ਕਰਦੇ ਆ, ਤੰਦਰੁਸਤੀ ਮੰਗਦੇ ਆ, ਪਰਿਵਾਰ ਦੀ ਤੰਦਰੁਸਤੀ ਮੰਗਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਇਹਦੇ ਤਹਿਤ ਫੇਰ ਵੀ ਕਿਤੇ ਨਾ ਕਿਤੇ ਪਰਿਵਾਰ, ਕਿਉਂਕਿ ਇਹ ਦੁਨਿਆਵੀ ਦੁਨੀਆ 'ਚ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਜਾਂਦੀ ਆ, ਉਹਦੇ ਤਹਿਤ ਮੁੱਖ ਮੰਤਰੀ ਸਾਹਿਬ ਨੇ ਤਰਨਤਾਰਨ ਤੋਂ, ਉਹ ਵੀ ਤਰਨਤਾਰਨ ਕਿਉਂਕਿ ਮਹਾਰਾਜ ਦੀ ਵਸਾਈ ਹੋਈ ਨਗਰੀ ਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਆ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਉਹਨਾਂ ਦੀ ਵਸਾਈ ਹੋਈ ਨਗਰੀ ਆ, ਉੱਥੋਂ ਹੀ ਉਹ ਬੀਮਾ ਯੋਜਨਾ ਜਿਹੜੀ 10 ਲੱਖ ਦੀ ਸ਼ੁਰੂਆਤ ਹੋਈ ਆ। ਔਰ ਮੈਂ ਸਮਝਦਾ ਇਹ ਇੱਕ ਇਤਿਹਾਸਕ ਫੈਸਲਾ ਸੀਗਾ, ਇਹ ਇੱਕ ਗਰੀਬ ਦੇ ਨਾਲ ਜੁੜਿਆ ਇੱਕ ਫੈਸਲਾ ਸੀ। ਔਰ ਦੂਸਰੀ ਦੇਖੋ, ਆਮ ਤੌਰ ਤੇ ਪਿੰਡਾਂ 'ਚ ਕੀ ਗੱਲ ਹੁੰਦੀ ਆ ਕਿ ਜਿਹੜੀ ਲਾਲ ਲਕੀਰ ਦੇ ਅੰਦਰ ਜਿਹੜੀ ਜ਼ਮੀਨ ਹੁੰਦੀ ਆ, ਉਹਦੇ ਤਹਿਤ ਬਹੁਤ ਲੜਾਈਆਂ ਝਗੜੇ, ਕਿਉਂਕਿ ਜਿਹੜੀ ਵੀ ਕੋਈ ਸਰਕਾਰ ਆਉਂਦੀ ਸੀ, ਕਿਉਂਕਿ ਸਰਕਾਰ ਬਦਲਣ ਦੇ ਨਾਲ ਹੀ ਉਹ ਜ਼ਮੀਨ ਜਿਹੜੀ ਆ ਉੱਥੇ ਕਬਜ਼ਾ, ਇੱਕ ਦੂਜੇ ਦਾ ਕਬਜ਼ਾ ਸ਼ੁਰੂ ਹੋ ਜਾਂਦਾ ਸੀ। ਉਹਦੇ ਤਹਿਤ ਵੀ ਜਿਹੜੀ ਮਾਲਕੀ ਦੇ ਹੱਕ ਜਿਹੜੇ ਆ, ਉਹ ਜਿਹੜਾ ਇਨਸਾਨ ਉੱਥੇ ਰਹਿ ਰਿਹਾ ਉਹਨੂੰ ਮਾਲਕੀ ਦੇ ਹੱਕ ਦਿੱਤੇ ਗਏ ਆ, ਉਹਨੂੰ ਰਜਿਸਟਰੀਆਂ ਹੋਣਗੀਆਂ, ਉਹਦੇ ਤੇ ਉਹ ਲੋਨ ਲੈ ਸਕਦਾ, ਉਹਦੇ ਤੇ ਉਹ ਆਪਣੇ ਬੱਚੇ ਲਈ ਪੜ੍ਹਾਈ ਦਾ ਲੋਨ ਲੈ ਸਕਦਾ, ਆਪਣੇ ਮਕਾਨ ਦੀ ਉਸਾਰੀ ਲਈ ਲੋਨ ਲੈ ਸਕਦਾ, ਉਹਨੂੰ ਵੇਚਣ ਦੇ ਵੀ ਹੱਕ ਹਕੂਕ ਆ। ਸੋ ਵੇਖੋ, ਇਹ ਇਹੋ ਜਿਹੇ ਫੈਸਲੇ ਆਮ ਆਦਮੀ ਪਾਰਟੀ ਨੇ ਲਏ ਨੇ, ਕੋਈ ਛੋਟੀ ਗੱਲ ਨਹੀਂ। ਮੈਂ ਸਮਝਦਾ ਬੜੇ ਇਤਿਹਾਸਕ ਫੈਸਲੇ ਨੇ। ਇਹਦੇ ਉਪਰੰਤ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਣਗੇ, ਉਹ ਵੀ ਜਿਹੜੇ ਆ ਉਹ ਹੋਣਗੇ।
ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਵੱਲੋਂ ਵੀ ਉਮੀਦਵਾਰ ਜਿਹੜਾ ਵਾ ਐਲਾਨਿਆ ਗਿਆ। ਜੇ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ, ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਐਲਾਨਿਆ ਗਿਆ ਵਾ। ਤਾਂ ਅੱਜ ਤੁਸੀਂ ਸਟੇਜ ਦੇ ਉੱਪਰ ਗਰਜਦੇ ਨਜ਼ਰ ਆਏ ਤੇ ਨਾਲ ਹੀ ਫੋਨ ਦੀ ਗੱਲ ਕੀਤੀ ਕਿ ਜੇ ਫੋਨ ਕਿਸੇ ਦਾ ਵੀ ਆਇਆ ਤਾਂ ਬਾਰਡਰ ਤੋਂ ਪਾਰ ਭੇਜਿਆ ਜਾਵੇਗਾ। ਕੀ ਉਹ ਫੋਨ ਦਾ ਮਕਸਦ ਕੀ ਸੀ ਉਹ ਕਹਿਣ ਦਾ?
ਦੇਖੋ, ਇਹ ਤੁਸੀਂ ਮੈਨੂੰ ਨਾ ਪੁੱਛੋ, ਤੁਸੀਂ ਇਹ ਸਾਰੇ ਹੀ ਜਾਣਦੇ ਜੇ, ਮੀਡੀਆ ਵੀ ਜਾਣਦਾ ਆ, ਕਿਉਂਕਿ ਇੱਥੇ ਜਿਹਨਾਂ ਅਕਾਲੀ ਦਲ ਦੀ ਜਿਨ੍ਹਾਂ ਨੇ ਟਿਕਟ ਅਨਾਉਂਸਮੈਂਟ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਹੜੀ ਕਰਕੇ ਗਏ, ਮੇਰਾ ਖਿਆਲ ਆ ਉਹਨਾਂ ਨੂੰ ਆਪ ਨੂੰ ਨਹੀਂ ਸੀ ਪਤਾ ਕਿ ਇਹ ਟਿਕਟ ਮੈਂ ਦੇਣ ਕਿਹਨੂੰ ਜਾ ਰਿਹਾ। ਔਰ ਦੇਖੋ, ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪਹਿਲਾਂ ਤੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਬੜਾ ਜਿਹੜਾ ਇਨਸਾਨ ਦੀ ਕੁਰਬਾਨੀ ਆ, ਜਿਹੜੇ ਪਰਿਵਾਰ ਦੀ ਕੁਰਬਾਨੀ ਆ, ਜਿਹੜੇ ਪਰਿਵਾਰ ਨੇ ਤਸ਼ੱਦਦ ਸਹਿਆ, ਜਿਹੜੇ ਪਰਿਵਾਰ ਨੇ ਪੰਜਾਬ ਤੇ ਪੰਜਾਬੀਆਂ ਲਈ ਯੋਗਦਾਨ ਪਾਇਆ, ਉਹਨੂੰ ਟਿਕਟਾਂ ਦੇਵਾਂਗੇ। ਤੇ ਕੀ ਗੱਲ, ਅੱਜ ਤਰਨਤਾਰਨ ਸਾਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਕੈਂਡੀਡੇਟ ਨਹੀਂ ਲੱਭਾ ਔਰ ਚੁੱਕ ਕੇ ਮਜੀਠੇ ਹਲਕੇ ਚੋਂ ਬੀਬੀ ਜੀ ਨੂੰ ਕੈਂਡੀਡੇਟ ਡਿਕਲੇਅਰ ਕੀਤਾ। ਠੀਕ ਹੈ, ਉਹਨਾਂ ਦਾ ਹੱਕ ਆ, ਉਹ ਲੜਨਗੇ, ਚੋਣ ਲੜਨ, ਜੀ ਸਦਕੇ ਲੜਨ, ਪਰ ਇਹ ਦੱਸ ਦੇਣ ਵੀ ਪਹਿਲਾਂ ਕੀ ਕੀਤਾ, ਹੁਣ ਕੀ ਕਰਨ ਡਏ ਆ ਤੇ ਗਾਂਹ ਕੀ ਕਰਨਗੇ। ਸੋ ਇਸ ਕਰਕੇ ਨਿਰੇ ਫੋਨਾਂ ਦੇ ਨਾਲ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ। ਗਰਾਊਂਡ ਲੈਵਲ ਨਾਲ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ, ਜਨਤਾ 'ਚ ਜਾਣਾ ਪੈਂਦਾ ਤੇ ਫੇਰ ਜਾ ਕੇ ਲੋਕਾਂ ਦੇ ਵਿਸ਼ਵਾਸ ਜਿਹੜਾ ਆ ਉਹ ਤਾਂ ਮਿਲਦਾ।
ਹਰਮੀਤ ਜੀ, ਤੁਸੀਂ ਫੋਨ ਦੀ ਗੱਲ ਕੀਤੀ, ਕਿਸੇ ਆਪਣੇ ਵਰਕਰ ਨੂੰ ਜਾਂ ਕਿਸੇ ਸਰਪੰਚ ਨੂੰ ਕਿਸੇ ਦਾ ਫੋਨ ਆਇਆ ਜਾਂ ਧਮਕੀ ਮਿਲੀ ਆ?
ਆ ਬਿਲਕੁਲ ਜੀ, ਔਰ ਇਹ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਵੀ ਪਤਾ ਆ, ਲੋਕਾਂ ਨੂੰ ਵੀ ਪਤਾ ਕਿ ਇਹ ਜਿਹੜੀ ਕੋਈ ਇਹ ਗੈਂਗਸਟਰ ਦਾ ਜਾਂ ਜਿਹੜੇ ਮਾੜੇ ਐਲੀਮੈਂਟ ਦਾ ਉਹ ਫੋਨ ਇਹਨਾਂ ਨੂੰ ਆਉਂਦਾ ਜੀ, ਵੋਟਾਂ ਬੀਬੀ ਜੀ ਨੂੰ ਪਾ ਦਿਓ। ਉਹਦਾ ਕੀ ਕਾਰਨ ਆ? ਕੀ ਗੱਲ, ਬੀਬੀ ਜੀ ਇਹ ਇਸ ਕੈਪੇਬਿਲਿਟੀ ਨਹੀਂ ਹੈਗੀ ਕਿ ਇੱਥੇ ਅਕਾਲੀ ਦਲ ਕੋਲ ਇੰਨੀ ਕੈਪੇਬਿਲਿਟੀ ਨਹੀਂ ਹੈਗੀ ਕਿ ਅਕਾਲੀ ਦਲ ਦੀ ਵੋਟ ਬੈਂਕ ਜਿਹੜੀ ਲੈ ਸਕਣ? ਇਹ ਡਰਾਉਣ ਦੀ, ਧਮਕਾਉਣ ਦੀ ਸਿਆਸਤ ਛੱਡ ਦੇਣ। ਮੈਂ ਤੁਹਾਡੇ ਜ਼ਰੀਏ ਵੀ ਇਹ ਗੱਲ ਕਰਦਾ, ਸਟੇਜ ਤੇ ਵੀ ਇਹ ਗੱਲ ਕੀਤੀ ਸੀ, ਜਿਹੜੇ ਇਨਸਾਨ ਨੇ ਸਾਡੇ ਵਰਕਰ ਤੇ ਕੋਈ ਆਂਚ ਹੀ ਆ ਗਈ, ਉਹਦਾ ਖਮਿਆਜ਼ਾ ਉਹਨੂੰ ਭੁਗਤਣਾ ਪਊਗਾ। ਮੈਂ ਠੋਕ ਵਜਾ ਕੇ ਗੱਲ ਕਹਿਣਾ ਔਰ ਮੈਂ ਇਹ ਕੋਈ ਐਵੇਂ ਨਹੀਂ, ਕੋਈ ਫੋਕੀ ਬੜਕ ਨਹੀਂ ਮੈਂ ਮਾਰਨ ਡਿਆ। ਮੈਂ ਇੱਕ ਬੜੀ ਸਾਫ਼ ਲਫ਼ਜ਼ਾਂ 'ਚ ਗੱਲ ਕਰਦਾ, ਜਿਹੜਾ ਇਨਸਾਨ ਆਪਣੀ ਰਾਜਨੀਤੀ ਕਰਨ, ਵੋਟਾਂ ਲੈਣ, ਪ੍ਰੇਮ ਭਾਵਨਾ ਨਾਲ ਲੈਣ, ਪਰ ਜਿਹੜਾ ਇਨਸਾਨ ਕੋਈ ਗਲਤ ਤਰੀਕੇ ਨਾਲ ਵੋਟਾਂ ਨੂੰ ਲੈਣ ਦੀ ਕੋਸ਼ਿਸ਼ ਕਰੂਗਾ, ਉਹਦੇ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਆ।
ਸਰਦਾਰ ਹਰਮੀਤ ਸਿੰਘ ਸੰਧੂ ਹੁਣਾਂ ਨੂੰ ਜਿਹੜਾ ਵਾ ਜਿਮਨੀ ਚੋਣਾਂ ਦੇ ਲਈ ਉਮੀਦਵਾਰ ਐਲਾਨਿਆ ਗਿਆ, ਤਾਂ ਸਾਡੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।
ਅੱਜ ਉਮੀਦਵਾਰ ਜਿਹੜਾ ਵਾ ਚੁਣਿਆ ਗਿਆ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰਿਆਂ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ, ਮੈਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਮੁੱਚੀ ਸਾਡੀ ਟੀਮ, ਸਮੁੱਚੀ ਲੀਡਰਸ਼ਿਪ ਉਹਨਾਂ ਦਾ ਧੰਨਵਾਦ ਕਰਦੀ ਆ ਕਿ ਜਿਹੜਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਇੱਥੋਂ ਜਿਹੜਾ ਆ ਉਹ ਐਜ਼ ਅ ਕੈਂਡੀਡੇਟ ਜਿਹੜੀ ਜਿਮਨੀ ਚੋਣ ਉਹਦੇ ਬਾਰੇ ਉਹ ਇੱਥੇ ਉਹ ਜ਼ਿਕਰ ਕਰਕੇ ਗਏ ਆ। ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਕਿ ਉਹਨਾਂ ਨੇ ਵੀ ਮੇਰੇ ਤੇ ਵਿਸ਼ਵਾਸ ਜਿਹੜਾ ਆ ਉਹ ਪ੍ਰਗਟ ਕੀਤਾ।
ਹਰਮੀਤ ਜੀ, ਕਿਹੜੇ-ਕਿਹੜੇ ਮੁੱਦੇ ਜਿਹੜੇ ਨੇ ਰਹਿਣਗੇ ਜਨਤਾ ਦੀ ਕਚਹਿਰੀ ਦੇ ਵਿੱਚ ਜਾਣ ਦੇ ਲਈ?
ਦੇਖੋ, ਜਿਹੜੇ ਮੁੱਦੇ ਹਮੇਸ਼ਾ ਇਲੈਕਸ਼ਨ ਦਾ, ਹਰ ਇੱਕ ਇਲੈਕਸ਼ਨ ਦਾ ਇੱਕ ਵੱਖਰਾ ਮੁੱਦਾ ਹੁੰਦਾ। ਹਰ ਇੱਕ ਇਲੈਕਸ਼ਨ ਜਦੋਂ ਆਉਂਦੀ ਆ 5 ਸਾਲ ਬਾਅਦ, ਉਹਦਾ ਇਲੈਕਸ਼ਨ ਦਾ ਜੋ ਇਲਾਕੇ ਦੀ ਜੋ ਬੁਨਿਆਦੀ ਢਾਂਚਾ ਹੁੰਦਾ ਆ ਜਾਂ ਇਲਾਕੇ ਦੀਆਂ ਕੋਈ ਮੰਗਾਂ ਹੁੰਦੀਆਂ, ਡਿਮਾਂਡਸ ਹੁੰਦੀਆਂ, ਜਿਵੇਂ ਅੱਜ ਮਾਨ ਸਾਹਿਬ ਵੀ, ਸੀਐਮ ਸਾਹਿਬ ਵੀ ਗੱਲ ਕਰਕੇ ਗਏ ਵੀ ਇੱਥੇ ਕਾਲਜ ਵੀ ਬਣਾਵਾਂਗੇ ਬੱਚੀਆਂ ਦਾ, ਇੱਥੇ ਹੋਰ ਵੀ ਕੋਈ ਕੰਮ ਕਰਾਂਗੇ। ਔਰ ਇੱਥੇ ਬਸ ਨਹੀਂ, ਮੇਰੇ ਅੱਜ ਦੇ ਇਲੈਕਸ਼ਨ ਅੱਜ ਡਿਕਲੇਅਰ ਹੋਇਆ, ਇਹ ਅੱਜ ਇੱਕ ਮਹੀਨਾ ਹੋ ਗਿਆ, ਟੈਲੀਫੋਨ ਤੇ ਮਾਨ ਸਾਹਿਬ ਨੇ ਮੈਨੂੰ ਇੱਕੋ ਗੱਲ ਕਹੀ ਵੀ ਤੁਹਾਨੂੰ ਆਉਣ ਦੀ ਇੱਥੇ ਚੰਡੀਗੜ੍ਹ ਲੋੜ ਨਹੀਂ, ਤੁਸੀਂ ਇੱਥੇ ਦੱਸੀ ਚੱਲੋ। ਔਰ ਮੈਂ ਉਹਦੇ ਤਹਿਤ ਦੱਸਣਾ ਚਾਹੁੰਦਾ ਕਿ ਤਰਨਤਾਰਨ ਦੇ ਵਿੱਚ ਮਿਊਨਿਸਪਲ ਕਮੇਟੀ ਦੇ ਵਿੱਚ 35 ਕਰੋੜ ਰੁਪਏ ਤੋਂ ਪਲੱਸ ਜਿਹੜਾ ਆ ਉਹ ਤਰਨਤਾਰਨ ਸ਼ਹਿਰ ਦੀ ਡਿਵੈਲਪਮੈਂਟ ਲਈ ਆਇਆ। ਇੱਥੇ ਹੀ ਬਸ ਨਹੀਂ, 30 ਕਰੋੜ ਰੁਪਈਆ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੇ ਪੰਚਾਇਤਾਂ ਦੇ ਵਿੱਚ ਕੰਮ ਕਰਨ ਵਾਲੇ ਉਹ ਵੀ, ਔਰ 55, 54 ਕਰੋੜ ਰੁਪਈਆ ਜਿਹੜੀਆਂ ਰੋਡਸ ਦੀ ਵਾਈਡਨਿੰਗ ਹੋਣੀ ਆ, ਰੋਡਸ ਦਾ ਇਨਫਰਾਸਟ੍ਰਕਚਰ ਬਣਨਾ ਆ, ਰੋਡਸ ਦੀਆਂ ਨਵੇਂ ਸਿਰਿਓਂ ਬਣਨੀਆਂ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਹੈਲਥ ਸੈਂਟਰ ਬਣਨੇ ਆ, ਸਟੇਡੀਅਮ ਬਣਨੇ ਆ, ਇਹ ਸਾਰੀਆਂ ਚੀਜ਼ਾਂ ਸਮੇਂ ਦੀ ਲੋੜ ਆ। ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਅੱਜ ਮੁੱਖ ਮੰਤਰੀ ਸਾਹਿਬ ਨੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅੱਜ ਤਰਨਤਾਰਨ ਅਸੈਂਬਲੀ ਹਲਕੇ ਦੇ ਵਿੱਚ ਉਹ ਪ੍ਰੋਵਾਈਡ ਕੀਤੀਆਂ ਨੇ। ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ।
ਜੇ ਗੱਲ ਕਰੀਏ 10 ਲੱਖ ਬੀਮੇ ਦੀ, ਤਾਂ 10 ਲੱਖ ਬੀਮੇ ਦੀ ਜਿਹੜੀ ਯੋਜਨਾ ਤਿਆਰ ਕੀਤੀ ਗਈ ਆ, ਉਹ ਵੀ ਅੱਜ ਉਹਦਾ ਪਹਿਲ ਵੀ ਜਿਹੜੀ ਆ ਤਰਨਤਾਰਨ ਜ਼ਿਲ੍ਹੇ ਤੋਂ ਹੀ ਕੀਤੀ ਗਈ ਹੈ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਆ ਮੰਨੀ ਜਾਂਦੀ ਆ।
ਦੇਖੋ, ਇਸ ਗੱਲੋਂ ਵੀ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਤਰਨਤਾਰਨ ਦੇ ਵਿੱਚ ਦੋ ਤਿੰਨ ਜਿਹੜੇ ਪ੍ਰੋਜੈਕਟ ਨੇ ਉਹ ਪਹਿਲਾਂ ਹੀ ਉਹਨਾਂ ਨੇ ਸ਼ੁਰੂ ਕਰਤੇ ਆ। ਔਰ ਦੇਖੋ, ਆਮ ਘਰਾਂ ਦਾ ਕੋਈ ਵੀ ਬਿਮਾਰੀ ਹੁੰਦੀ ਆ ਜਾਂ ਕੋਈ ਪ੍ਰੋਬਲਮ ਹੁੰਦੀ ਆ, ਚਲੋ ਆਪਾਂ ਸਰਬੱਤ ਦੇ ਭਲੇ ਦੀ ਗੱਲ ਅਰਦਾਸ ਕਰਦੇ ਆ, ਤੰਦਰੁਸਤੀ ਮੰਗਦੇ ਆ, ਪਰਿਵਾਰ ਦੀ ਤੰਦਰੁਸਤੀ ਮੰਗਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਇਹਦੇ ਤਹਿਤ ਫੇਰ ਵੀ ਕਿਤੇ ਨਾ ਕਿਤੇ ਪਰਿਵਾਰ, ਕਿਉਂਕਿ ਇਹ ਦੁਨਿਆਵੀ ਦੁਨੀਆ 'ਚ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਜਾਂਦੀ ਆ, ਉਹਦੇ ਤਹਿਤ ਮੁੱਖ ਮੰਤਰੀ ਸਾਹਿਬ ਨੇ ਤਰਨਤਾਰਨ ਤੋਂ, ਉਹ ਵੀ ਤਰਨਤਾਰਨ ਕਿਉਂਕਿ ਮਹਾਰਾਜ ਦੀ ਵਸਾਈ ਹੋਈ ਨਗਰੀ ਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਆ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਉਹਨਾਂ ਦੀ ਵਸਾਈ ਹੋਈ ਨਗਰੀ ਆ, ਉੱਥੋਂ ਹੀ ਉਹ ਬੀਮਾ ਯੋਜਨਾ ਜਿਹੜੀ 10 ਲੱਖ ਦੀ ਸ਼ੁਰੂਆਤ ਹੋਈ ਆ। ਔਰ ਮੈਂ ਸਮਝਦਾ ਇਹ ਇੱਕ ਇਤਿਹਾਸਕ ਫੈਸਲਾ ਸੀਗਾ, ਇਹ ਇੱਕ ਗਰੀਬ ਦੇ ਨਾਲ ਜੁੜਿਆ ਇੱਕ ਫੈਸਲਾ ਸੀ। ਔਰ ਦੂਸਰੀ, ਦੇਖੋ, ਆਮ ਤੌਰ ਤੇ ਪਿੰਡਾਂ 'ਚ ਕੀ ਗੱਲ ਹੁੰਦੀ ਆ ਕਿ ਜਿਹੜੀ ਲਾਲ ਲਕੀਰ ਦੇ ਅੰਦਰ ਜਿਹੜੀ ਜ਼ਮੀਨ ਹੁੰਦੀ ਆ, ਉਹਦੇ ਤਹਿਤ ਬਹੁਤ ਲੜਾਈਆਂ, ਝਗੜੇ, ਕਿਉਂਕਿ ਜਿਹੜੀ ਵੀ ਕੋਈ ਸਰਕਾਰ ਆਉਂਦੀ ਸੀ, ਕੋਈ ਸਰਕਾਰ ਬਦਲਣ ਦੇ ਨਾਲ ਹੀ ਉਹ ਜ਼ਮੀਨ ਜਿਹੜੀ ਆ, ਉੱਥੇ ਕਬਜ਼ਾ, ਇੱਕ ਦੂਜੇ ਦਾ ਕਬਜ਼ਾ ਸ਼ੁਰੂ ਹੋ ਜਾਂਦਾ ਸੀ। ਉਹਦੇ ਤਹਿਤ ਵੀ ਜਿਹੜੀ ਮਾਲਕੀ ਦੇ ਹੱਕ ਜਿਹੜੇ ਆ, ਉਹ ਜਿਹੜਾ ਇਨਸਾਨ ਉੱਥੇ ਰਹਿ ਰਿਹਾ, ਉਹਨੂੰ ਮਾਲਕੀ ਦੇ ਹੱਕ ਦਿੱਤੇ ਗਏ ਆ, ਉਹਨੂੰ ਰਜਿਸਟਰੀਆਂ ਹੋਣਗੀਆਂ, ਉਹਦੇ ਤੇ ਉਹ ਲੋਨ ਲੈ ਸਕਦਾ, ਉਹਦੇ ਤੇ ਉਹ ਆਪਣੇ ਬੱਚੇ ਲਈ ਪੜ੍ਹਾਈ ਦਾ ਲੋਨ ਲੈ ਸਕਦਾ, ਆਪਣੇ ਮਕਾਨ ਦੀ ਉਸਾਰੀ ਲਈ ਲੋਨ ਲੈ ਸਕਦਾ, ਉਹਨੂੰ ਵੇਚਣ ਦੇ ਵੀ ਹੱਕ ਹਕੂਕ ਆ। ਸੋ ਵੇਖੋ, ਇਹ ਇਹੋ ਜਿਹੇ ਫੈਸਲੇ ਆਮ ਆਦਮੀ ਪਾਰਟੀ ਨੇ ਲਏ ਨੇ, ਕੋਈ ਛੋਟੀ ਗੱਲ ਨਹੀਂ। ਮੈਂ ਸਮਝਦਾ ਬੜੇ ਇਤਿਹਾਸਕ ਫੈਸਲੇ ਨੇ। ਇਹਦੇ ਉਪਰੰਤ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਣਗੇ, ਉਹ ਵੀ ਜਿਹੜੇ ਆ ਉਹ ਹੋਣਗੇ।
ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਵੱਲੋਂ ਵੀ ਉਮੀਦਵਾਰ ਜਿਹੜਾ ਵਾ ਐਲਾਨਿਆ ਗਿਆ। ਜੇ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ, ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਐਲਾਨਿਆ ਗਿਆ ਵਾ। ਤਾਂ ਅੱਜ ਤੁਸੀਂ ਸਟੇਜ ਦੇ ਉੱਪਰ ਗਰਜਦੇ ਨਜ਼ਰ ਆਏ ਤੇ ਨਾਲ ਹੀ ਫੋਨ ਦੀ ਗੱਲ ਕੀਤੀ ਕਿ ਜੇ ਫੋਨ ਕਿਸੇ ਦਾ ਵੀ ਆਇਆ ਤਾਂ ਬਾਰਡਰ ਤੋਂ ਪਾਰ ਭੇਜਿਆ ਜਾਵੇਗਾ। ਕੀ ਉਹ ਫੋਨ ਦਾ ਮਕਸਦ ਕੀ ਸੀ ਉਹ ਕਹਿਣ ਦਾ?
ਦੇਖੋ, ਇਹ ਤੁਸੀਂ ਮੈਨੂੰ ਨਾ, ਜੇ ਮੀਡੀਆ ਵੀ ਜਾਣਦਾ ਆ, ਕਿਉਂਕਿ ਇੱਥੇ ਜਿਹਨਾਂ ਅਕਾਲੀ ਦਲ ਦੀ, ਜਿਨ੍ਹਾਂ ਨੇ ਟਿਕਟ ਅਨਾਉਂਸਮੈਂਟ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਹੜੀ ਕਰਕੇ ਗਏ, ਮੇਰਾ ਖਿਆਲ ਆ ਉਹਨਾਂ ਨੂੰ ਆਪ ਨੂੰ ਨਹੀਂ ਸੀ ਪਤਾ ਕਿ ਇਹ ਟਿਕਟ ਮੈਂ ਦੇਣ ਕਿਹਨੂੰ ਜਾ ਰਿਹਾ। ਔਰ ਦੇਖੋ, ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪਹਿਲਾਂ ਤੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਬੜਾ ਜਿਹੜਾ ਇਨਸਾਨ ਦੀ ਕੁਰਬਾਨੀ ਆ, ਜਿਹੜੇ ਪਰਿਵਾਰ ਦੀ ਕੁਰਬਾਨੀ ਆ, ਜਿਹੜੇ ਪਰਿਵਾਰ ਨੇ ਤਸ਼ੱਦਦ ਸਹਿਆ, ਜਿਹੜੇ ਪਰਿਵਾਰ ਨੇ ਪੰਜਾਬ ਤੇ ਪੰਜਾਬੀਆਂ ਲਈ ਯੋਗਦਾਨ ਪਾਇਆ, ਉਹਨੂੰ ਟਿਕਟਾਂ ਦੇਵਾਂਗੇ। ਤੇ ਕੀ ਗੱਲ, ਅੱਜ ਤਰਨਤਾਰਨ ਸਾਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਕੈਂਡੀਡੇਟ ਨਹੀਂ ਲੱਭਾ ਔਰ ਚੁੱਕ ਕੇ ਮਜੀਠੇ ਹਲਕੇ ਚੋਂ ਬੀਬੀ ਜੀ ਨੂੰ ਕੈਂਡੀਡੇਟ ਡਿਕਲੇਅਰ ਕੀਤਾ। ਠੀਕ ਹੈ, ਉਹਨਾਂ ਦਾ ਹੱਕ ਆ, ਉਹ ਲੜਨਗੇ, ਚੋਣ ਲੜਨ, ਜੀ ਸਦਕੇ ਲੜਨ, ਪਰ ਇਹ ਦੱਸ ਦੇਣ ਵੀ ਪਹਿਲਾਂ ਕੀ ਕੀਤਾ, ਹੁਣ ਕੀ ਕਰਨ ਡਏ ਆ ਤੇ ਗਾਂਹ ਕੀ ਕਰਨਗੇ। ਸੋ ਇਸ ਕਰਕੇ ਨਿਰੇ ਫੋਨਾਂ ਦੇ ਨਾਲ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ, ਗਰਾਊਂਡ ਲੈਵਲ ਨਾਲ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ, ਜਨਤਾ 'ਚ ਜਾਣਾ ਪੈਂਦਾ ਤੇ ਫੇਰ ਜਾ ਕੇ ਲੋਕਾਂ ਦੇ ਵਿਸ਼ਵਾਸ ਜਿਹੜਾ ਆ ਉਹ ਤਾਂ ਮਿਲਦਾ।
ਹਰਮੀਤ ਜੀ, ਤੁਸੀਂ ਫੋਨ ਦੀ ਗੱਲ ਕੀਤੀ, ਕਿਸੇ ਆਪਣੇ ਵਰਕਰ ਨੂੰ ਜਾਂ ਕਿਸੇ ਸਰਪੰਚ ਨੂੰ ਕਿਸੇ ਦਾ ਫੋਨ ਆਇਆ ਜਾਂ ਧਮਕੀ ਮਿਲੀ ਆ?
ਆ ਬਿਲਕੁਲ ਜੀ, ਔਰ ਇਹ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਵੀ ਪਤਾ ਆ, ਲੋਕਾਂ ਨੂੰ ਵੀ ਪਤਾ ਕਿ ਇਹ ਜਿਹੜੀ ਕੋਈ ਇਹ ਗੈਂਗਸਟਰ ਦਾ ਜਾਂ ਜਿਹੜੇ ਮਾੜੇ ਐਲੀਮੈਂਟ ਦਾ ਉਹ ਫੋਨ ਇਹਨਾਂ ਨੂੰ ਆਉਂਦਾ ਜੀ, ਵੋਟਾਂ ਬੀਬੀ ਜੀ ਨੂੰ ਪਾ ਦਿਓ।
ਉਹਦਾ ਕੀ ਕਾਰਨ ਆ? ਕੀ ਗੱਲ ਬੀਬੀ ਜੀ ਇਹ ਇਸ ਕੈਪੇਬਿਲਿਟੀ ਨਹੀਂ ਹੈਗੀ ਕਿ ਇੱਥੇ ਅਕਾਲੀ ਦਲ ਕੋਲ ਇੰਨੀ ਕੈਪੇਬਿਲਿਟੀ ਨਹੀਂ ਹੈਗੀ ਕਿ ਅਕਾਲੀ ਦਲ ਦੀ ਵੋਟ ਬੈਂਕ ਜਿਹੜੀ ਲੈ ਸਕਣ? ਇਹ ਡਰਾਉਣ ਦੀ, ਧਮਕਾਉਣ ਦੀ ਸਿਆਸਤ ਛੱਡ ਦੇਣ। ਮੈਂ ਤੁਹਾਡੇ ਜ਼ਰੀਏ ਵੀ ਇਹ ਗੱਲ ਕਰਦਾ, ਸਟੇਜ ਤੇ ਵੀ ਇਹ ਗੱਲ ਕੀਤੀ ਸੀ, ਜਿਹੜੇ ਇਨਸਾਨ ਨੇ ਸਾਡੇ ਵਰਕਰ ਤੇ ਕੋਈ ਆਂਚ ਵੀ ਆ ਗਈ, ਉਹਦਾ ਖਮਿਆਜ਼ਾ ਉਹਨੂੰ ਭੁਗਤਣਾ ਪਊਗਾ। ਮੈਂ ਠੋਕ ਵਜਾ ਕੇ ਗੱਲ ਕਹਿੰਦਾ ਔਰ ਮੈਂ ਇਹ ਕੋਈ ਐਵੇਂ ਨਹੀਂ, ਕੋਈ ਫੋਕੀ ਬੜ੍ਹਕ ਨਹੀਂ ਮੈਂ ਮਾਰਨ ਡਿਆ। ਮੈਂ ਇੱਕ ਬੜੀ ਸਾਫ਼ ਲਫ਼ਜ਼ਾਂ 'ਚ ਗੱਲ ਕਰਦਾ, ਜਿਹੜਾ ਇਨਸਾਨ ਆਪਣੀ ਰਾਜਨੀਤੀ ਕਰਨ, ਵੋਟਾਂ ਲੈਣ, ਪ੍ਰੇਮ ਭਾਵਨਾ ਨਾਲ ਲੈਣ, ਪਰ ਜਿਹੜਾ ਇਨਸਾਨ ਕੋਈ ਗਲਤ ਤਰੀਕੇ ਨਾਲ ਵੋਟਾਂ ਨੂੰ ਲੈਣ ਦੀ ਕੋਸ਼ਿਸ਼ ਕਰੂਗਾ, ਉਹਦੇ ਲਈ ਕਾਨੂੰਨ ਸਾਰਿਆਂ ਲਈ ਬਰਾਬਰ ਆ।
ਸਰਦਾਰ ਹਰਮੀਤ ਸਿੰਘ ਸੰਧੂ ਹੁਣਾਂ ਨੂੰ ਜਿਹੜਾ ਵਾ ਜਿਮਨੀ ਚੋਣਾਂ ਦੇ ਲਈ ਉਮੀਦਵਾਰ ਐਲਾਨਿਆ ਗਿਆ, ਤਾਂ ਸਾਡੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।
ਅੱਜ ਉਮੀਦਵਾਰ ਜਿਹੜਾ ਵਾ ਚੁਣਿਆ ਗਿਆ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰਿਆਂ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ, ਮੈਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਮੁੱਚੀ ਸਾਡੀ ਟੀਮ, ਸਮੁੱਚੀ ਲੀਡਰਸ਼ਿਪ ਉਹਨਾਂ ਦਾ ਧੰਨਵਾਦ ਕਰਦੀ ਆ ਕਿ ਜਿਹੜਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਇੱਥੋਂ ਜਿਹੜਾ ਆ ਉਹ ਐਜ਼ ਅ ਕੈਂਡੀਡੇਟ ਜਿਹੜੀ ਜਿਮਨੀ ਚੋਣ ਉਹਦੇ ਬਾਰੇ ਉਹ ਇੱਥੇ ਉਹ ਜ਼ਿਕਰ ਕਰਕੇ ਗਏ ਆ। ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਕਿ ਉਹਨਾਂ ਨੇ ਵੀ ਮੇਰੇ ਤੇ ਵਿਸ਼ਵਾਸ ਜਿਹੜਾ ਆ ਉਹ ਪ੍ਰਗਟ ਕੀਤਾ।
ਹਰਮੀਤ ਜੀ, ਕਿਹੜੇ-ਕਿਹੜੇ ਮੁੱਦੇ ਜਿਹੜੇ ਨੇ ਰਹਿਣਗੇ ਜਨਤਾ ਦੀ ਕਚਹਿਰੀ ਦੇ ਵਿੱਚ ਜਾਣ ਦੇ ਲਈ?
ਦੇਖੋ, ਜਿਹੜੇ ਮੁੱਦੇ ਹਮੇਸ਼ਾ ਇਲੈਕਸ਼ਨ ਦਾ, ਹਰ ਇੱਕ ਇਲੈਕਸ਼ਨ ਦਾ ਇੱਕ ਵੱਖਰਾ ਮੁੱਦਾ ਹੁੰਦਾ। ਹਰ ਇੱਕ ਇਲੈਕਸ਼ਨ ਜਦੋਂ ਆਉਂਦੀ ਆ 5 ਸਾਲ ਬਾਅਦ, ਉਹਦਾ ਇਲੈਕਸ਼ਨ ਦਾ ਜੋ ਇਲਾਕੇ ਦੀ ਜੋ ਬੁਨਿਆਦੀ ਢਾਂਚਾ ਹੁੰਦਾ ਆ ਜਾਂ ਇਲਾਕੇ ਦੀਆਂ ਕੋਈ ਮੰਗਾਂ ਹੁੰਦੀਆਂ, ਡਿਮਾਂਡਸ ਹੁੰਦੀਆਂ, ਜਿਵੇਂ ਅੱਜ ਮਾਨ ਸਾਹਿਬ ਵੀ, ਸੀਐਮ ਸਾਹਿਬ ਵੀ ਗੱਲ ਕਰਕੇ ਗਏ ਵੀ ਇੱਥੇ ਕਾਲਜ ਵੀ ਬਣਾਵਾਂਗੇ ਬੱਚਿਆਂ ਦਾ, ਇੱਥੇ ਹੋਰ ਵੀ ਕੋਈ ਕੰਮ ਕਰਾਂਗੇ। ਔਰ ਇੱਥੇ ਬਸ ਨਹੀਂ, ਮੇਰੇ ਅੱਜ ਦੇ ਇਲੈਕਸ਼ਨ ਅੱਜ ਡਿਕਲੇਅਰ ਹੋਇਆ, ਇਹ ਅੱਜ ਇੱਕ ਮਹੀਨਾ ਹੋ ਗਿਆ, ਟੈਲੀਫੋਨ ਤੇ ਮਾਨ ਸਾਹਿਬ ਨੇ ਮੈਨੂੰ ਇੱਕੋ ਗੱਲ ਕਹੀ ਵੀ ਤੁਹਾਨੂੰ ਆਉਣ ਦੀ ਇੱਥੇ ਚੰਡੀਗੜ੍ਹ ਲੋੜ ਨਹੀਂ, ਤੁਸੀਂ ਇੱਥੇ ਦੱਸੀ ਚੱਲੋ। ਔਰ ਮੈਂ ਉਹਦੇ ਤਹਿਤ ਦੱਸਣਾ ਚਾਹੁੰਦਾ ਕਿ ਤਰਨਤਾਰਨ ਦੇ ਵਿੱਚ ਮਿਊਨਿਸਪਲ ਕਮੇਟੀ ਦੇ ਵਿੱਚ 35 ਕਰੋੜ ਰੁਪਏ ਤੋਂ ਪਲੱਸ ਜਿਹੜਾ ਆ ਉਹ ਤਰਨਤਾਰਨ ਸ਼ਹਿਰ ਦੀ ਡਿਵੈਲਪਮੈਂਟ ਲਈ ਆਇਆ। ਇੱਥੇ ਹੀ ਬਸ ਨਹੀਂ, 30 ਕਰੋੜ ਰੁਪਈਆ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੇ ਪੰਚਾਇਤਾਂ ਦੇ ਵਿੱਚ ਕੰਮ ਕਰਨ ਵਾਲੇ ਉਹ ਵੀ, ਔਰ 55, 54 ਕਰੋੜ ਰੁਪਈਆ ਜਿਹੜੀਆਂ ਰੋਡਸ ਦੀ ਵਾਈਡਨਿੰਗ ਹੋਣੀ ਆ, ਰੋਡਸ ਦਾ ਇਨਫਰਾਸਟ੍ਰਕਚਰ ਬਣਨਾ ਆ, ਰੋਡਸ ਦੀਆਂ ਨਵੇਂ ਸਿਰਿਓਂ ਬਣਨੀਆਂ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਹੈਲਥ ਸੈਂਟਰ ਬਣਨੇ ਆ, ਸਟੇਡੀਅਮ ਬਣਨੇ ਆ, ਇਹ